ਤੇ ਆਪਣੀ ਰਿਪੋਰਟ ਤੇ ਪਰ ਜਿਹੜਾ ਤਿਉਹਾਰ ਮਨਾਇਆ ਗਿਆ ਤੁਹਾਡੇ ਵੱਲੋਂ ਸਕੂਲ ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਦਿਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ 9 ਅਗਸਤ ਵਿੱਚ ਬੀਸੀਐਮ ਸੀਨੀਅਰ ਸੈਕੰਡਰੀ ਸਕੂਲ ਵਿੱਚ ਤੀਜ ਦਾ ਤਿਉਹਾਰ ਬਹੁਤ ਉਤਸ਼ਾਹ ਨਾਲ ਮਨਾਇਆ ਗਿਆ ਹੈ। ਮੈਂ ਸਿੰਪਲ ਵਰਮਾ, ਸਕੂਲ ਦੀ ਵਾਈਸ ਪ੍ਰਿੰਸੀਪਲ, ਤੁਹਾਨੂੰ ਦੱਸਣਾ ਚਾਹਾਂਗੀ ਕਿ ਇਸ ਤਿਉਹਾਰ ਨੂੰ ਮਨਾਉਣ ਦਾ ਮੋਟਿਵ ਕੀ ਸੀ, ਕਿਉਂ ਇਹ ਤਿਉਹਾਰ ਮਨਾਇਆ ਗਿਆ। ਸਾਵਣ ਦਾ ਮਹੀਨਾ ਜੋ ਕਿ ਬੜੇ ਜੋਸ਼ ਨਾਲ ਆਉਂਦਾ ਹੈ, ਚਾਰੇ ਪਾਸੇ ਹਰਿਆਲੀ, ਖੁਸ਼ੀਆਂ ਦਾ ਮਾਹੌਲ ਹੋ ਰਿਹਾ ਹੁੰਦਾ ਹੈ। ਇਸ ਖੁਸ਼ੀ ਨਾਲ, ਇਸ ਹਰਿਆਲੀ ਨਾਲ ਰੂਬਰੂ ਕਰਵਾਉਣ ਲਈ, ਪੰਜਾਬੀ ਸੱਭਿਆਚਾਰ ਨਾਲ ਰੂਬਰੂ ਕਰਵਾਉਣ ਲਈ, ਬੱਚਿਆਂ ਨੂੰ ਇਹਦੀ ਨੌਲੇਜ ਦੇਣ ਲਈ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਸਿਰਫ ਇੰਟਰਨੈਸ਼ਨਲ ਲੈਂਗੁਏਜ ਨੂੰ ਹੀ ਅਹਿਮੀਅਤ ਦਿੰਦੇ ਹਨ। ਸਾਰਿਆਂ ਨੇ ਬਾਹਰ ਜਾਣਾ ਹੈ ਤਾਂ ਇੰਗਲਿਸ਼ ਹੀ ਸਿੱਖਦੇ ਹਨ, ਪੰਜਾਬੀ ਨੂੰ ਬਿਲਕੁਲ ਵੀ ਮਾਨ ਨਹੀਂ ਦੇ ਰਹੇ ਹਨ। ਪੰਜਾਬੀ ਕਲਚਰ, ਪੰਜਾਬੀ ਬੋਲੀ, ਪੰਜਾਬੀ ਸੱਭਿਆਚਾਰ, ਪੰਜਾਬੀ ਮੇਲੇ, ਪੰਜਾਬੀ ਤਿਉਹਾਰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਰੂਬਰੂ ਕਰਵਾਉਣ ਲਈ ਅਸੀਂ ਅੱਜ ਤੀਜ ਦਾ ਤਿਉਹਾਰ ਇੱਥੇ ਮਨਾਇਆ ਹੈ ਬੜੀ ਹੀ ਧੂਮਧਾਮ ਨਾਲ। ਬੱਚਿਆਂ ਨੇ ਬਹੁਤ ਹੀ ਉਤਸ਼ਾਹ ਨਾਲ ਇਹਦੇ ਵਿੱਚ ਪਾਰਟੀਸਿਪੇਟ ਕੀਤਾ ਹੈ। ਗਿੱਧਾ, ਭੰਗੜਾ, ਰੈਂਪ ਵਾਕ, ਇਹ ਸਭ ਕੁਝ ਬਹੁਤ ਹੀ ਉਤਸ਼ਾਹ ਨਾਲ ਉਹਨਾਂ ਨੇ ਕੀਤਾ ਹੈ। ਔਰ ਇਸ ਤਿਉਹਾਰ ਨੂੰ ਮਨਾਉਣ ਦਾ ਮੋਟਿਵ ਕੀ ਹੈ ਕਿ ਅਸੀਂ ਬੱਚਿਆਂ ਨੂੰ ਦੱਸੀਏ ਕਿ ਤੁਹਾਡਾ ਸੱਭਿਆਚਾਰ ਕੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਸੱਭਿਆਚਾਰ ਬਾਰੇ ਕੋਈ ਵੀ ਅਵੇਅਰਨੈਸ ਨਹੀਂ, ਤਾਂ ਇਹ ਤਿਉਹਾਰ ਸਕੂਲਾਂ ਵਿੱਚ ਮਨਾ ਕੇ ਅਸੀਂ ਅੱਜ ਦੀ ਪੀੜ੍ਹੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਸੱਭਿਆਚਾਰ ਨਾਲ ਜੁੜੇ ਰਹੋ, ਵਰਲਡ ਦੇ ਕਿਸੇ ਵੀ ਖੇਤਰ ਵਿੱਚ ਜਾਓ, ਕਿਸੇ ਵੀ ਦੇਸ਼ ਵਿੱਚ ਜਾਓ, ਲੇਕਿਨ ਆਪਣੇ ਸੱਭਿਆਚਾਰ, ਆਪਣੇ ਤਿਉਹਾਰ, ਆਪਣੇ ਮੇਲੇ, ਆਪਣੀ ਪੀੜ੍ਹੀ ਨੂੰ ਨਾ ਭੁੱਲੋ। Thank you.
ਹਾਂਜੀ ਮੈਡਮ, ਤੁਹਾਡਾ ਨਾਮ ਦੱਸ ਦਿਓ।
ਮੇਰਾ ਨਾਮ ਨੀਰੂ ਕੋੜਾ ਹੈ। ਮੈਂ PCM Senior Secondary School Focal Point ਦੀ ਪ੍ਰਿੰਸੀਪਲ ਹਾਂ।
ਮੈਡਮ, ਅੱਜ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ, ਇਹਦੇ ਬਾਰੇ ਦੱਸ ਦਿਓ।
ਦੇਖੋ, ਸਾਨੂੰ ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜਨ ਲਈ ਇਹੋ ਜਿਹੇ ਤਿਉਹਾਰ ਮਨਾਉਣੇ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚਿਆਂ ਨੂੰ ਜਿਵੇਂ ਅੱਜ ਕੁਐਸਚਨਿੰਗ ਕੀਤੀ, ਨੌਲੇਜ ਹੀ ਨਹੀਂ। ਜੇ ਉਹਨਾਂ ਨੂੰ ਆਪਾਂ ਇਹੋ ਜਿਹੇ ਤਿਉਹਾਰ ਨਹੀਂ ਮਨਾਵਾਂਗੇ, ਭੁੱਲ ਜਾਣਗੇ ਅਤੇ ਕਮਿੰਗ ਜਨਰੇਸ਼ਨ ਨੂੰ ਆਪਣੇ ਕਲਚਰ ਬਾਰੇ ਕੋਈ ਨੌਲੇਜ ਨਹੀਂ ਰਹਿਣੀ। ਇਸ ਲਈ ਇਹ ਮੇਰੇ ਖਿਆਲ ਹੈ ਸਾਨੂੰ ਆਪਣੇ ਪੰਜਾਬ ਵਿੱਚ ਇਕੱਠੇ ਹੋ ਕੇ ਲੋਕਾਂ ਨੂੰ ਵਿਸਾਖੀ, ਆਪਣਾ ਲੋਹੜੀ ਅਤੇ ਤੀਜ ਦਾ ਤਿਉਹਾਰ ਮਨਾਉਣਾ ਚਾਹੀਦਾ। ਪਹਿਲਾਂ ਇਹ ਲੋਕ ਕਰਦੇ ਸੀ, ਪਿੰਡਾਂ 'ਚ ਇਕੱਠੇ ਹੋ ਕੇ ਕੁੜੀਆਂ ਗਿੱਧਾ ਪਾਉਂਦੀਆਂ ਸੀ, ਪੀਂਘਾਂ ਝੂਟਦੀਆਂ ਸੀ ਅਤੇ ਉਹ ਆਪਣੇ ਕਲਚਰ ਨਾਲ ਜੁੜੇ ਰਹਿੰਦੇ ਸੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਤੀਆਂ ਦਾ ਤਿਉਹਾਰ ਮਨਾਉਂਦੇ
ਸਾਨੂੰ 6-7 ਸਾਲ ਹੋ ਗਏ। ਇਹ ਹੁਣ ਅਸੀਂ ਹਰ ਸਾਲ ਕੰਟੀਨਿਊਸਲੀ ਮਨਾ ਰਹੇ ਹਾਂ। ਕੱਲ੍ਹ ਅਸੀਂ ਪ੍ਰਾਇਮਰੀ ਦਾ ਮਨਾਇਆ, ਅੱਜ ਹਾਈ ਦਾ ਮਨਾਇਆ, ਕੱਲ੍ਹ ਟੀਚਰਸ ਲਈ ਮਨਾਉਣਾ।
ਨਹੀਂ, ਕੱਲ੍ਹ ਨੂੰ ਫਿਰ ਹੈਗਾ ਇੱਕ?
ਹਾਂਜੀ, ਟੀਚਰਸ ਲਈ।
ਉਹਦਾ ਟਾਈਮਿੰਗ ਕਿੰਨੇ ਤੋਂ ਕਿੰਨੇ ਵਜੇ ਦਾ?
ਉਹਦਾ ਹੁਣ 11 ਕੁ ਵਜੇ ਸ਼ੁਰੂ ਹੋਊਗਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਵੱਲ ਜਾ ਰਹੀ ਆ, ਤੁਹਾਡੇ ਵੱਲੋਂ ਤਾਂ ਵਧੀਆ ਉਪਰਾਲਾ ਕੀਤਾ ਗਿਆ ਵਾ।
ਦੇਖੋ, ਅੱਜ ਕੱਲ੍ਹ ਦੀ ਪੀੜ੍ਹੀ ਨੂੰ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਨੌਲੇਜ ਹੀ ਨਹੀਂ ਹੈਗੀ, ਉਹਨਾਂ ਨੂੰ ਪਤਾ ਹੀ ਨਹੀਂ, ਕਮਿੰਗ ਜਨਰੇਸ਼ਨ ਨੂੰ ਪਤਾ ਹੀ ਨਹੀਂ ਉਹਨੇ ਤੀਆਂ ਕੀ ਹੁੰਦੀਆਂ। ਜੇ ਅਸੀਂ ਇਹੋ ਜਿਹੇ ਤਿਉਹਾਰ ਮਨਾਉਂਦੇ ਰਵਾਂਗੇ ਤਾਂ ਉਹਨਾਂ ਨੂੰ ਪਤਾ ਲੱਗੂ ਵੀ ਸਾਡਾ ਕਲਚਰ ਇਹ ਸੀ, ਕਿਉਂ ਕੁੜੀਆਂ ਇਕੱਠੀਆਂ ਹੁੰਦੀਆਂ ਸੀ, ਕਿਉਂਕਿ ਆਪਣੀ ਸਹੇਲੀਆਂ ਨਾਲ ਵਿਛੜ ਜਾਂਦੀਆਂ ਸੀ ਅਤੇ ਸਾਉਣ ਦੇ ਮਹੀਨੇ 'ਚ ਇਕੱਠੀਆਂ ਹੋ ਕੇ ਪੀਂਘਾਂ ਪਾਉਂਦੀਆਂ ਸੀ ਅਤੇ ਖੀਰ ਪੂੜੇ ਬਣਦੇ ਸੀ। ਵੈਸੇ ਵੀ ਇਹ ਤਿਉਹਾਰ ਹੈ ਕਿ ਹਰਿਆਲੀ ਸਾਰੇ ਜਗ੍ਹਾ ਛਾ ਜਾਂਦੀ ਹੈ। ਇੰਨੀ ਗਰਮੀ ਤੋਂ ਬਾਅਦ ਮੀਂਹ ਦੀ ਲੋਕ ਵੇਟ ਕਰਦੇ ਹੁੰਦੇ ਈਗਰਲੀ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਇਹੀ ਵੀ ਲੋਕਾਂ ਨੂੰ ਮਨਾਉਣਾ ਚਾਹੀਦਾ, ਤਾਂ ਹੀ ਉਹ ਜੁੜੇ ਰਹਿਣਗੇ, ਨਹੀਂ ਤਾਂ ਕੋਈ ਆਪਸ ਜੁੜਨਗੇ ਨਹੀਂ ਲੋਕ। ਇਕੱਠੇ ਹੋਣ ਦਾ ਟਾਈਮ ਹੀ ਨਹੀਂ। ਅਸੀਂ ਬੱਚਿਆਂ ਨੂੰ ਟਾਈਮ ਦਿੱਤਾ ਤਾਂ ਉਹ ਇਕੱਠੇ ਹੋਏ, ਨਹੀਂ ਉਹਨਾਂ ਨੂੰ ਹੈ ਹੀ ਨਹੀਂ ਟਾਈਮ ਉਹਨਾਂ ਕੋਲ।
ਤੁਸੀਂ BCM school ਪਹੁੰਚੇ ਹੋ ਐਜ ਏ ਚੀਫ ਗੈਸਟ।
ਹਾਂਜੀ ਹਾਂਜੀ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਮੈਨੂੰ ਤਾਂ ਬਹੁਤ, ਮੇਰੇ ਲਈ ਤਾਂ ਬਹੁਤ ਪ੍ਰਾਊਡ ਦੀ ਮੂਮੈਂਟ ਹੈ। ਮੈਨੂੰ ਮੈਮ ਨੇ ਇੱਥੇ ਬੁਲਾਇਆ, ਇਨਵੀਟੇਸ਼ਨ ਦਿੱਤਾ, ਕਿਉਂਕਿ ਮੈਂ ਇਸੇ ਸਕੂਲ ਤੋਂ ਪੜ੍ਹੀ ਹਾਂ, BCM school ਤੋਂ ਪੜ੍ਹੀ ਹੋਈ ਹਾਂ ਮੈਂ, ਅਤੇ ਮੇਰੇ ਲਈ ਤਾਂ ਬਹੁਤ ਪ੍ਰਾਊਡ ਦੀ ਗੱਲ ਹੈ। ਮੈਂ ਐਜ਼ ਅ ਜੱਜ ਅੱਜ ਆਈ ਹਾਂ ਇਸ ਸਕੂਲ 'ਚ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸਾਰਾ ਫੰਕਸ਼ਨ ਮੈਮ ਨੇ ਕੀਤਾ ਆਪਣੇ ਸੱਭਿਆਚਾਰਕ ਨੂੰ ਕਹਿੰਦੇ ਨੇ ਜੋੜਨ ਲਈ ਸਕੂਲ ਵਾਲੇ। ਮੈਨੂੰ ਇਸ ਸਕੂਲ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਜੋ ਵੀ ਆ, ਮੈਂ ਸਕੂਲ ਦੇ ਮੈਮਸ ਕਰਕੇ, ਜਿੰਨੇ ਵੀ ਮੈਮ ਹੈ ਉਹਨਾਂ ਕਰਕੇ ਇੱਥੇ ਆ ਅੱਜ ਤੱਕ।
ਤੇ ਬੱਚਿਆਂ ਵੱਲੋਂ ਪ੍ਰੋਗਰਾਮ ਕੀਤੀ ਗਈ ਹੈ, ਉਹਨੂੰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਤੁਸੀਂ ਵੈਸਟਰਨ ਤਾਂ ਰੱਖੋ ਹੀ ਆਪਣੇ ਉਹਦੇ ਵਿੱਚ, ਵੈਸਟਰਨ ਦੇ ਨਾਲ ਨਾਲ ਤੁਸੀਂ ਆਪਣੇ ਪੰਜਾਬੀ ਸੱਭਿਆਚਾਰਕ ਨੂੰ ਵੀ ਰੱਖੋ ਨਾਲ।
ਪੰਜਾਬੀ ਸੱਭਿਆਚਾਰ
ਉਹਨਾਂ ਨੂੰ ਨਾ ਭੁੱਲੋ, ਪੰਜਾਬੀ ਸੱਭਿਆਚਾਰ ਨੂੰ ਨਹੀਂ ਭੁੱਲਣਾ ਚਾਹੀਦਾ।
ਮਤਲਬ ਕਿ ਤੁਹਾਡਾ ਕੁਐਸਚਨ ਸੀਗਾ ਬੱਚਿਆਂ ਨੂੰ, ਇਸ ਸੱਭਿਆਚਾਰ ਨੂੰ ਵਾਪਸ ਲਿਆਉਣ ਵਾਸਤੇ ਤੁਹਾਡੇ ਵੱਲੋਂ ਕੀ ਕੀਤਾ ਜਾਏ? ਇਹ ਕੁਝ ਅਸੀਂ ਤੁਹਾਨੂੰ ਪੁੱਛ ਰਹੇ ਹਾਂ, ਤੁਹਾਡੇ ਵੱਲੋਂ ਕਿਹੜਾ ਕਦਮ ਪਹਿਲਾਂ ਚੱਕਿਆ ਜਾਵੇ, ਸੱਭਿਆਚਾਰ ਆਪਣੀ ਵਾਪਸ ਲਿਆਈ ਜਾਵੇ?
ਉਹੀ ਆਪਣੇ ਵੱਡੇ ਬਜ਼ੁਰਗਾਂ ਨਾਲ ਤੁਸੀਂ ਜੁੜੋ, ਉਹਨਾਂ ਤੋਂ ਤੁਸੀਂ ਪੁੱਛੋ ਨਵੀਆਂ ਨਵੀਆਂ ਗੱਲਾਂ, ਜਿਵੇਂ ਅੱਜ ਕੱਲ੍ਹ ਦੇ ਬੱਚੇ ਹੈ, ਅਲੱਗ ਅਲੱਗ ਰੂਮ 'ਚ ਬਹਿ ਜਾਂਦੇ ਨੇ, ਹਰੇਕ ਦਾ ਅਲੱਗ ਅਲੱਗ ਰੂਮ ਹੈ ਬੱਚਿਆਂ ਦਾ, ਹੈ ਨਾ?
ਉਹਨਾਂ ਤੋਂ ਸਿੱਖਿਆ ਲਓ।
ਤਾਂ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਜੁੜਨਾ ਚਾਹੀਦਾ ਆਪਣੇ ਘਰਦਿਆਂ ਨਾਲ, ਆਪਣੇ ਵੱਡੇ ਬਜ਼ੁਰਗਾਂ ਨਾਲ ਜੁੜਨ।
ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰੋ, ਉਹਨਾਂ ਤੋਂ ਸਿੱਖਿਆ ਲਓ।
ਹਾਂ, ਜਿੰਨਾ ਹੋ ਸਕੇ। ਮਤਲਬ ਵੈਸਟਰਨ ਨੂੰ ਵੀ ਅਸੀਂ ਮਾੜਾ ਨਹੀਂ ਕਹਿੰਦੇ, ਵੈਸਟਰਨ ਵੀ ਆਉਣਾ ਚਾਹੀਦਾ, ਬਟ ਪੰਜਾਬੀ ਸੱਭਿਆਚਾਰ ਨੂੰ ਸਾਨੂੰ ਭੁੱਲਣਾ ਨਹੀਂ ਚਾਹੀਦਾ।
ਅੱਜ ਕੱਲ੍ਹ ਦੀ ਨਾ ਨੌਜਵਾਨ ਪੀੜ੍ਹੀ ਤੁਹਾਨੂੰ ਪਤਾ ਨਸ਼ਿਆਂ ਵੱਲ ਜਾ ਰਹੀ ਹੈ, ਚਿੱਟੇ ਵੱਲ ਜਾ ਰਹੀ ਹੈ, ਹੈ ਨਾ?
ਹਾਂਜੀ। ਹਾਂਜੀ।
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਸੱਭਿਆਚਾਰ ਨੂੰ ਵਾਪਸ ਲਿਆਉਣ ਦੇ ਲਈ?
ਪਹਿਲਾਂ ਤਾਂ ਨਸ਼ੇ ਛੱਡਣੇ ਚਾਹੀਦੇ ਆ, ਜਿਹੜੇ ਕਿ ਬਹੁਤ ਗਲਤ ਚੀਜ਼ ਹੈ।
ਹੂੰ।
ਜੇ ਤੁਸੀਂ ਨਸ਼ੇ ਛੱਡੋਗੇ ਤਾਂ ਹੀ ਤੁਸੀਂ ਆਪਣੇ ਪਰਿਵਾਰ ਨੂੰ ਥੋੜ੍ਹਾ ਬਹੁਤ ਟਾਈਮ ਦੇ ਪਾਉਂਗੇ।
ਅੱਗੇ ਦੀ ਜਿਹੜੀ ਪੀੜ੍ਹੀ ਆ ਰਹੀ ਹੈ, ਉਹਨਾਂ ਨੂੰ ਬਸ ਸਾਡਾ ਇਹੀ ਮੈਸੇਜ ਹੈ, ਉਹ ਆਪਣੇ ਘਰਦਿਆਂ ਨਾਲ ਬੈਠਣ, ਵੱਡੇ ਬਜ਼ੁਰਗਾਂ ਨਾਲ ਬੈਠਣ। ਇੱਦਾਂ ਨਹੀਂ ਹੈ ਕਿ ਉਹ ਅਲੱਗ ਰੂਮ 'ਚ ਬੈਠੇ ਨੇ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ। ਬਸ ਵੱਡੇ ਬਜ਼ੁਰਗਾਂ ਨਾਲ ਪੁੱਛ ਕੇ ਹੀ ਉਹਨਾਂ ਨਾਲ ਜਾਓ, ਵਿਆਹਾਂ 'ਤੇ ਜਾਓ, ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ। ਜਿੰਨੇ ਵੀ ਆਪਣੇ ਤਿਉਹਾਰ ਮਨਾਏ ਜਾਂਦੇ ਨੇ, ਉਹਨਾਂ ਨੂੰ ਤਾਂ ਹੀ ਪਤਾ ਲੱਗੇਗਾ ਕਿ ਇਹ ਹੋ ਰਿਹਾ, ਇਹ ਹੋ ਰਿਹਾ, ਫਿਰ ਉਹ ਵੀ ਆਪਣੀ ਪੀੜ੍ਹੀ 'ਚ ਅੱਗੇ ਲੈ ਕੇ ਆਉਣਗੇ।
ਅਤੇ ਜਿਵੇਂ ਸਕੂਲ ਦੇ ਵਿੱਚ ਤੀਜ ਦਾ ਫੰਕਸ਼ਨ ਮਨਾਇਆ ਗਿਆ, ਮੈਂ ਕਹਿੰਦੀ ਹਰ ਇੱਕ ਸਕੂਲ 'ਚ ਮਨਾਇਆ ਜਾਵੇ, ਤਾਂ ਹੀ ਬੱਚਿਆਂ ਨੂੰ ਪਤਾ ਚੱਲੇਗਾ ਇਸ ਫੰਕਸ਼ਨ ਦੇ ਬਾਰੇ, ਤੀਜ ਕੀ ਹੁੰਦੀ ਹੈ, ਸੱਭਿਆਚਾਰ ਬਾਰੇ।
ਹੂੰ। ਹੂੰ।
ਵੀ ਹਰੇਕ ਸਕੂਲ ਦੇ ਵਿੱਚ ਸੈਲੀਬ੍ਰੇਟ ਕਰਨਾ ਚਾਹੀਦਾ, ਮਤਲਬ ਇਹਨੂੰ ਭੁੱਲਣਾ ਨਹੀਂ ਚਾਹੀਦਾ ਕਦੀ ਵੀ।
ਜਿਵੇਂ ਪਹਿਲਾਂ ਬੱਚੇ ਹੁੰਦੇ ਸੀ, ਨਾਨੀਆਂ ਦਾਦੀਆਂ ਉਹ ਕਹਾਣੀਆਂ ਸੁਣਦੇ ਹੁੰਦੇ ਸੀ, ਪਰ ਅੱਜ ਕੱਲ੍ਹ ਦੇ ਬੱਚੇ ਮੋਬਾਈਲਾਂ 'ਚ ਹੀ ਬਿਜੀ ਰਹਿੰਦੇ ਆ।
ਹਾਂਜੀ ਹਾਂਜੀ।
ਹਾਂਜੀ
ਉਹਨਾਂ ਨੂੰ
ਹਾਂਜੀ ਹਾਂਜੀ।
ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਕਿ ਆਪਣੇ ਮਤਲਬ ਗ੍ਰੈਂਡ ਪੇਰੈਂਟਸ ਨਾਲ ਤੁਸੀਂ ਟਾਈਮ ਸਪੈਂਡ ਕਰੋ ਵੱਧ ਤੋਂ ਵੱਧ। ਮੋਬਾਈਲਸ ਵੀ ਚਲਾਓ, ਬਟ ਕੋਈ ਟਾਈਮ ਦਿਓ, ਮਤਲਬ ਮੋਬਾਈਲਸ ਦਾ ਵੀ ਟਾਈਮ ਰੱਖੋ, ਆਪਣੇ ਪੇਰੈਂਟਸ ਲਈ ਵੀ ਟਾਈਮ ਰੱਖੋ, ਇਕੱਠੇ ਬਹਿ ਕੇ ਮਤਲਬ ਰਾਤ ਨੂੰ ਟਾਈਮ ਸਪੈਂਡ ਕਰੋ, ਮਤਲਬ ਆਪਣੇ ਗ੍ਰੈਂਡ ਪੇਰੈਂਟਸ ਨਾਲ, ਆਪਣੇ ਪੇਰੈਂਟਸ ਨਾਲ। ਇਹ ਨਹੀਂ ਵੀ ਤੁਸੀਂ ਹਾਂ ਫੋਨ ਹੀ ਚਲਾਈ ਜਾ ਰਹੇ ਹੋ, ਪੇਰੈਂਟਸ ਨੂੰ ਆਪਾਂ ਟਾਈਮ ਨਹੀਂ ਦੇ ਪਾ ਰਹੇ। ਅੱਜ ਕੱਲ੍ਹ ਇਹੀ ਹੋ ਰਿਹਾ ਵੀ ਆਪਾਂ ਸਾਰੇ ਫੋਨ 'ਚ ਲੱਗੇ ਰਹਿੰਦੇ ਹਾਂ, ਆਪਣੇ ਪੇਰੈਂਟਸ ਨੂੰ ਆਪਾਂ ਟਾਈਮ ਨਹੀਂ ਦੇ ਪਾ ਰਹੇ, ਪਰ ਉਹ ਚੀਜ਼ ਗਲਤ ਹੈ। ਆਪਾਂ ਸਭ ਨੂੰ ਆਪਣੇ ਪੇਰੈਂਟਸ ਨਾਲ ਬੈਠ ਕੇ, ਗ੍ਰੈਂਡ ਪੇਰੈਂਟਸ ਨਾਲ ਬੈਠ ਕੇ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ, ਤਾਂ ਹੀ ਸਾਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ।
ਹਾਂਜੀ।
Thank you.
Thank you.
ਜੀ ਸਾਰਿਆਂ ਨੂੰ, ਮੇਰਾ ਨਾਮ ਅੰਸ਼ਿਕਾ ਤਿਵਾਰੀ ਹੈ। ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਮਿਸ ਪੰਜਾਬਣ ਬਣੀ ਹਾਂ। ਮੈਨੂੰ ਬਹੁਤ ਵਧੀਆ ਲੱਗ ਰਿਹਾ। ਉਮੀਦ ਨਹੀਂ ਸੀਗੀ ਬਣਾਂਗੀ, ਪਰ ਬਣ ਗਈ। ਧੰਨਵਾਦ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨੈਂਸੀ ਹੈ। ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਨੂੰ ਕੁੜੀ ਪੰਜਾਬਣ ਦਾ ਟਾਈਟਲ ਮਿਲਿਆ, ਜੋ ਕਿ ਮੈਨੂੰ ਉਮੀਦ ਨਹੀਂ ਸੀ, ਪਰ ਬਣ ਗਿਆ। ਬਹੁਤ ਵਧੀਆ ਗੱਲ ਹੈ। Thank you.
ਮੇਰਾ ਨਾਮ ਪ੍ਰਭਜੋਤ ਕੌਰ ਹੈ। ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ ਅਤੇ ਮੈਂ ਮਿਸ ਤੀਜ ਬਣ ਕੇ ਮੈਨੂੰ ਬਹੁਤ ਖੁਸ਼ੀ ਹੋਈ ਅਤੇ ਮੈਨੂੰ ਉਮੀਦ ਨਹੀਂ ਸੀ ਮੈਂ ਬਣਾਂਗੀ, ਚਲੋ ਬਣ ਗਈ, ਬਹੁਤ ਵੱਡੀ ਗੱਲ ਆ ਮੇਰੇ ਲਈ, ਬਹੁਤ ਵੱਡੀ ਅਚੀਵਮੈਂਟ ਹੈ ਅਤੇ ਅੱਗੇ ਸਾਰਿਆਂ ਨੂੰ ਮੌਕੇ ਮਿਲਣ, ਸਾਰੇ ਮਿਸ ਤੀਜ ਬਣਨ।
ਨੂੰ ਮੇਰਾ ਨਾਮ ਭੂਮੀ ਰਤਨ ਹੈ ਤੇ ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ BCM school ਵਿੱਚ ਪੜ੍ਹਦੀ ਹਾਂ ਤੇ ਅੱਜ ਮੈਨੂੰ ਤੀਜ ਦੇ ਫੈਸਟੀਵਲ 'ਚ ਪ੍ਰੋਪਰ ਪਟੋਲੇ ਦਾ ਟੈਗ ਮਿਲਿਆ ਤੇ ਮੈਂ ਬਹੁਤ ਖੁਸ਼ ਹਾਂ। ਮੈਨੂੰ ਲੱਗਦਾ ਕਿ ਇੱਦਾਂ ਦੀ ਕਲਚਰਲ ਐਕਟੀਵਿਟੀਜ਼ ਹੋਣੀਆਂ ਚਾਹੀਦੀਆਂ ਤਾਂ ਕਿ ਸਾਰਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗੇ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਾਨਵੀ ਹੈ ਤੇ ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਨੂੰ ਸਕੂਲ ਵਾਲਿਆਂ ਨੇ ਜੋ ਵੀ ਟਾਈਟਲ ਦਿੱਤਾ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਇਹ ਟਾਈਟਲ ਮਿਲਿਆ। ਮੈਨੂੰ ਟਾਈਟਲ ਮਿਲਿਆ ਵਾ ਹੱਸਦੀ ਨੇ ਦਿਲ ਲੁੱਟਿਆ, ਬਟ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਮਿਲਿਆ ਤਾਂ ਸਹੀ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਮੀਤ ਕੌਰ ਹੈ, ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ BCM senior secondary school ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਸੋਹਣੀ ਮੁਟਿਆਰ ਦਾ ਟਾਈਟਲ ਦਿੱਤਾ। Thank you.